ਪੁੱਤਰ, ਮੈਨੂੰ ਵੀ ਸਮਝ ਨਹੀਂ ਆਉਂਦੀ ਕਿ ਇਹ ਕੀ ਮੂੰਹ ਦਿਖਾਉਣਗੇ ਬਾਜਾਂ ਵਾਲੇ ਗੁਰੂ ਨੂੰ, ਜਿਸ ਨੇ ਆਪਣਾ ਸਭ ਕੁਝ ਇਹਨਾਂ ਤੋਂ ਵਾਰ ਦਿੱਤਾ। ਜਦੋਂ ਪਾਤਸ਼ਾਹ ਇਹਨਾਂ ਨੂੰ ਕਹਿਣਗੇ ਵੀ ਲਿਆਓ ਸਿੱਖੋ ਆਪਣੇ ਬੱਚੇ, ਮੈਂ ਦੇਖਾਂ ਕਿ ਉਹਨਾਂ ਚੋਂ ਕੌਣ baba fateh singh ਵਰਗਾ ਲੱਗਦਾ ਤੇ ਕੌਣ baba jujhar Singh ਵਰਗਾ। ਨਿਹਾਲ ਆਪਣੀ ਦਾਦੀ ਜੀ ਨੂੰ ਪੁੱਛਦਾ ਹੈ, ਬੇਬੇ ਜੀ, ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਆਉਣ ਵਾਲੇ ਨੇ। ਮੇਰੇ ਮਨ 'ਚ ਇੱਕ ਸਵਾਲ ਬੜੇ ਦਿਨਾਂ ਦਾ ਘਰ ਕਰੀ ਬੈਠਾ ਏ, ਮੈਨੂੰ ਬੜਾ ਪਰੇਸ਼ਾਨ ਕਰ ਰਿਹਾ ਏ। ਕੀ ਗੱਲ ਹੈ ਪੁੱਤਰ, ਕੀ ਹੋਇਆ? ਕਿਸ ਸਵਾਲ ਨੇ ਪਰੇਸ਼ਾਨ ਕੀਤਾ ਹੋਇਆ ਤੈਨੂੰ? ਬੇਬੇ ਜੀ, ਜਿਨ੍ਹਾਂ ਦੀ ਕੁਰਬਾਨੀ ਕਰਕੇ ਅੱਜ ਸਾਡੇ ਸਿਰ ਤੇ ਇਹ ਦਸਤਾਰ ਏ ਤੇ ਸਾਰੀ ਦੁਨੀਆ 'ਚ ਸਾਡੀ ਚੜ੍ਹਦੀ ਕਲਾ ਦੇ ਚਰਚੇ ਨੇ, ਉਹਨਾਂ ਦੇ ਸ਼ਹੀਦੀ ਦਿਹਾੜੇ ਆ ਰਹੇ ਨੇ। ਪਰ ਜਦੋਂ ਮੈਂ ਸਾਡੀ ਇਹ ਨਵੀਂ ਪਨੀਰੀ ਨੂੰ ਦੇਖਦਾ ਤਾਂ ਇਹ ਤਾਂ ਉਹਨਾਂ ਨੂੰ ਭੁਲਾ ਹੀ ਬੈਠੇ ਨੇ ਤੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਵਸ ਮੌਕੇ ਕਿਸੇ ਹੋਰ ਦੀ ਰਾਹ ਦੇਖੀ ਜਾਂਦੇ ਨੇ। ਕੀ ਹੋ ਗਿਆ ਇਹਨਾਂ ਨੂੰ? ਹੋਣਾ ਕੀ ਆ ਪੁੱਤ, ਜਿੱਥੇ ਪੜ੍ਹਨ ਜਾਂਦੇ ਨੇ ਉੱਥੇ ਇਹਨਾਂ ਨੂੰ ਕੋਈ ਦੱਸਦਾ ਹੀ ਨਹੀਂ ਵੀ ਇਹ ਕੌਣ ਨੇ, ਕਿਸ ਦੇ ਵਾਰਿਸ ਨੇ। ਨਾ ਹੀ ਹਕੂਮਤਾਂ ਚਾਹੁੰਦੀਆਂ ਨੇ ਵੀ ਇਹਨਾਂ ਨੂੰ ਇਹ ਸਭ ਪਤਾ ਲੱਗੇ। ਬਸ ਫਿਰ ਜੋ ਉੱਪਰੋਂ ਦੱਸਣ ਲਈ ਕਿਹਾ ਜਾਂਦਾ, ਉਹ ਦੱਸੀ ਜਾਂਦੇ ਨੇ ਤੇ ਇਹ ਉਸੇ ਨੂੰ ਸੱਚ ਮੰਨੀ ਜਾਂਦੇ ਨੇ। ਪਰ ਇਹ ਸੱਚ ਸਾਡਾ ਸੱਚ ਨਹੀਂ ਏ, ਇਹਦੇ ਨਾਲ ਸਾਡਾ ਕੋਈ ਸਬੰਧ ਨਹੀਂ ਏ। ਪਰ ਬੇਬੇ ਜੀ, ਜਦੋਂ ਮਾਤਾ ਜੀ ਤੇ sahibzade ਇਹਨਾਂ ਨੂੰ ਕਿਸੇ ਹੋਰ ਦੀ ਉਡੀਕ 'ਚ ਬੈਠਾ ਦੇਖਦੇ ਹੋਣਗੇ ਤਾਂ ਕੀ ਗੱਲਾਂ ਕਰਦੇ ਹੋਣਗੇ? ਪੁੱਤਰ, ਉਹ ਅਰਦਾਸ ਕਰਦੇ ਹੋਣਗੇ ਇਹਨਾਂ ਲਈ ਕਿ ਵਾਹਿਗੁਰੂ ਇਹਨਾਂ ਨੂੰ ਸਮਤ ਬਖਸ਼ਣ, ਇਹਨਾਂ ਨੂੰ ਚੇਤਾ ਆਵੇ ਕਿ ਇਹਨਾਂ ਨੇ ਕਿਸ ਨੂੰ ਉਡੀਕਣਾ ਏ, ਕਿਸ ਦੀ ਰਾਹ ਦੇਖਣੀ ਏ। ਜੀ ਬੇਬੇ ਜੀ। ਪੁੱਤਰ, ਮੈਨੂੰ ਵੀ ਸਮਝ ਨਹੀਂ ਆਉਂਦੀ ਕਿ ਇਹ ਕੀ ਮੂੰਹ ਦਿਖਾਉਣਗੇ ਬਾਜਾਂ ਵਾਲੇ ਗੁਰੂ ਨੂੰ, ਜਿਸ ਨੇ ਆਪਣਾ ਸਭ ਕੁਝ ਇਹਨਾਂ ਤੋਂ ਵਾਰ ਦਿੱਤਾ। ਜਦੋਂ ਉਹ ਕਹਿਣਗੇ ਵੀ ਲਿਆਓ ਸਿੱਖੋ ਆਪਣੇ ਬੱਚੇ, ਮੈਂ ਦੇਖਾਂ ਕਿ ਉਹਨਾਂ ਚੋਂ ਕੌਣ baba fateh singh ਵਰਗਾ ਲੱਗਦਾ, ਕੌਣ baba jujhar Singh ਵਰਗਾ, ਕੌਣ baba zorawar singh ਤੇ ਕੌਣ baba ajit singh ਲੱਗਦਾ। ਕੀ ਜਵਾਬ ਦੇਣਗੇ ਉੱਥੇ ਗੁਰੂ ਸਾਹਿਬ ਨੂੰ ਵੀ ਅਸੀਂ ਤਾਂ ਪੁੱਤ ਬੇਗਾਨਿਆਂ ਮਗਰ ਲਾ ਦਿੱਤੇ ਨੇ। ਪੁੱਤਰ, ਸਾਡੇ ਹਿੱਸੇ ਦੁਨਿਆਵੀ ਤੋਹਫੇ ਨਾ ਕਦੇ ਆਏ ਨੇ, ਨਾ ਸਿੱਖ ਨੇ ਉਹਨਾਂ ਦੀ ਚਾਹ ਰੱਖੀ ਏ। ਇਹ ਸਭ ਸਾਨੂੰ ਢਾਹ ਲਾਉਣ ਦੀਆਂ ਗੱਲਾਂ ਨੇ। ਅਸੀਂ ਵੀ ਤਾਂ ਸਾਰਾ ਕੁਝ ਸਕੂਲ ਤੇ ਛੱਡੀ ਬੈਠੇ ਹਾਂ। ਸਾਡਾ ਇਤਿਹਾਸ ਕਿਸੇ ਸਕੂਲ ਦੀਆਂ ਕਿਤਾਬਾਂ ਵਿੱਚ ਨਹੀਂ ਆਉਂਦਾ ਪੁੱਤਰ। ਸਾਡਾ ਇਤਿਹਾਸ ਸਾਡੇ ਖੂਨ 'ਚ ਹੈ। ਬਸ ਲੋੜ ਹੈ ਤਾਂ ਸੁਰਤ ਸੰਭਾਲਣ ਦੀ। ਜਦੋਂ ਸੁਰਤ ਸੰਭਾਲਦੇ ਹੀ ਸਭ ਚੇਤੇ ਆ ਜਾਣਾ। ਉਹਦੇ ਲਈ ਕੀ ਕੀਤਾ ਜਾ ਸਕਦਾ ਬੇਬੇ ਜੀ? ਆਪਣੇ ਬੱਚਿਆਂ ਨੂੰ ਦੱਸੋ ਵੀ ਅਸੀਂ ਕੌਣ ਹਾਂ, ਸਾਡਾ ਕੀ ਇਤਿਹਾਸ ਏ। ਹੋਰ ਨਹੀਂ ਤਾਂ chaar sahibzaade ਫਿਲਮ ਹੀ ਦਿਖਾ ਦਿਓ, ਕੁਝ ਤਾਂ ਸਮਝ ਆਊ ਇਹਨਾਂ ਨੂੰ। ਪਤਾ ਤਾਂ ਲੱਗੇਗਾ ਵੀ ਅਸੀਂ ਉਡੀਕ ਕਿਸ ਦੀ ਕਰਨੀ ਹੈ। ਪੰਜਾਬੀਓ, ਆਪਣੇ ਬੱਚਿਆਂ ਨੂੰ ਆਪਣਾ ਇਤਿਹਾਸ ਦੱਸੋ, ਹਾਲੇ ਵੀ ਵੇਲਾ ਏ।